ਬਾਦਲ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਬਾਦਲ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਸ਼੍ਰੋਮਣੀ ਅਕਾਲੀ ਦਲ ਸੋਨਿਹਾ ਇੱਧਰ ਰੱਖੋ। ਹਾਂਜੀ ਹਾਂਜੀ। ਬੋਲ ਸਾਹਿਬ ਬੋਲੇ ਜਾਓ ਜੀ। ਚੱਲ ਚੱਲੀਏ।
ਬੋਲੇ ਸੋ ਨਿਹਾਲ, ਜੈ ਸ਼੍ਰੀ ਰਾਮ।
ਸਿੰਘ ਮਜੀਠੀਆ ਜਿੰਦਾਬਾਦ, ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ, ਸੁਖਬੀਰ ਸਿੰਘ ਜੀ ਬਾਦਲ ਜਿੰਦਾਬਾਦ, ਡਾਕਟਰ ਦਲਜੀਤ ਸਿੰਘ ਚੀਮਾ।
ਲੱਗਦਾ ਕਿੰਨਾ ਕੁ ਔਖਾ ਲੱਗਦਾ ਜਾਂ ਸੌਖਾ ਲੱਗਦਾ, ਕੀ ਫੇਸ ਕਰਨਾ ਪਊਗਾ?
ਗੱਲ ਇਹ ਹੈ ਕਿ ਪੰਜਾਬ ਦੇ ਵਿੱਚ ਲੋਕਾਂ ਨੇ ਸ਼੍ਰੋਮਣੀ ਅਕਾਲੀ ਦਲ ਦੀਆਂ ਸਰਕਾਰਾਂ ਨੂੰ ਦੇਖਿਆ। ਉਸ ਤੋਂ ਬਾਅਦ ਇੱਕ ਬੜਾ ਵੱਡਾ ਕੂੜ ਪ੍ਰਚਾਰ ਪੰਜਾਬ ਦੇ ਵਿੱਚ ਚੱਲਿਆ ਸੀ, ਗੁੰਮਰਾਹਕੁਨ ਪ੍ਰਚਾਰ ਹੋਇਆ, ਸੋਸ਼ਲ ਮੀਡੀਆ ਦਾ ਮਿਸਯੂਜ਼ ਹੋਇਆ, ਜਿਹੜੇ ਨਵੇਂ ਕਈ ਮੁੱਦੇ ਬਣਾ ਕੇ ਜਿਨ੍ਹਾਂ ਦੇ ਵਿੱਚ ਕਿਸੇ ਤਰ੍ਹਾਂ ਦੀ ਵੀ ਕੋਈ ਸੱਚਾਈ ਨਹੀਂ ਸੀ, ਪੰਜਾਬ ਦੀ ਜਨਤਾ ਨੂੰ ਸਾਰਿਆਂ ਨੇ, ਕਾਂਗਰਸ ਨੇ ਵੀ, ਆਮ ਆਦਮੀ ਪਾਰਟੀ ਨੇ ਵੀ ਰਲ ਕੇ ਗੁੰਮਰਾਹ ਕੀਤਾ। ਪਰ ਅੱਜ ਅਸੀਂ ਮਹਿਸੂਸ ਕਰਦੇ ਹਾਂ ਕਿ ਪੰਜ ਸਾਲ ਦਾ ਕਾਂਗਰਸ ਦਾ ਰਾਜ ਵੀ ਜਿਹੜਾ ਲੋਕਾਂ ਨੇ ਦੇਖ ਲਿਆ, ਉਹਦੇ ਵਿੱਚ ਵੀ ਜਿਹੜੀ ਗੁਟਕਾ ਸਾਹਿਬ ਦੀਆਂ ਕਸਮਾਂ ਖਾ ਕੇ ਪੰਜਾਬ ਦੀ ਜਨਤਾ ਦੇ ਨਾਲ ਵਾਅਦੇ ਕੀਤੇ ਸੀ ਕਿ ਕਿਸਾਨਾਂ ਦਾ ਕਰਜ਼ਾ ਮਾਫ ਕਰਾਂਗੇ, ਹਰ ਘਰ ਦੇ ਵਿੱਚ ਇੱਕ ਨੌਕਰੀ ਦਿਆਂਗੇ, ਨਸ਼ਾ ਪੰਜਾਬ ਤੋਂ ਚਾਰ ਹਫ਼ਤਿਆਂ 'ਚ ਖਤਮ ਕਰ ਦਿਆਂਗੇ।
ਸਭ ਤੋਂ ਪਹਿਲਾਂ ਤਾਂ ਜੀ ਧੰਨ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦੀ ਇਸ ਪਵਿੱਤਰ ਨਗਰੀ 'ਚ ਅੱਜ ਬਟਾਲੇ ਵਾਲਿਆਂ ਨੇ ਜਿਹੜਾ ਸਵਾਗਤ ਡਾਕਟਰ ਦਲਜੀਤ ਸਿੰਘ ਜੀ ਚੀਮਾ ਸਾਹਿਬ ਦਾ ਕੀਤਾ, ਮੈਂ ਦਿਲ ਦੀਆਂ ਗਹਿਰਾਈਆਂ ਚੋਂ ਮਹਾਜਨ ਸਾਹਿਬ ਦਾ, ਸ਼ਹਿਰੀ ਪ੍ਰਧਾਨ ਜੀ ਦਾ, ਹੋਰ ਸਾਰੇ ਸਾਥੀਆਂ ਦਾ ਧੰਨਵਾਦ ਕਰਦਾ। ਉੱਥੇ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਹਮੇਸ਼ਾ ਸੋਚ ਰਹੀ ਹੈ ਭਾਈਚਾਰਕ ਸਾਂਝ, ਉਸ ਨੂੰ ਮੁੱਖ ਰੱਖਦਿਆਂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦੀ ਪਵਿੱਤਰ ਧਰਤੀ ਉੱਥੇ ਅੱਜ ਆਪਾਂ ਸਾਰੇ ਇਕੱਤਰ ਹੋਏ ਆ ਤੇ ਕੱਲ੍ਹ ਰਾਮਨੌਮੀ ਦੀ ਆ, ਉਹਦੀਆਂ ਮੈਂ ਸਮੁੱਚੀ ਸੰਗਤ ਨੂੰ ਬਹੁਤ ਬਹੁਤ ਵਧਾਈ ਦਿੰਦਾ। ਔਰ ਮੈਂ ਮਹਿਸੂਸ ਕਰਦਾ ਹਾਂ ਕਿ ਸਾਰੀ ਸਿਆਸੀ ਪਾਰਟਾਂ ਪਾਰਟੀਆਂ ਜਮਾਤਾਂ, ਇਹ ਬਾਰਡਰ ਦਾ ਇਲਾਕਾ, ਇਹਦੀਆਂ ਆਪ ਦੀਆਂ ਵੱਖ ਕਿਸਮ ਦੀਆਂ ਮੁਸ਼ਕਲਾਤਾਂ ਨੇ ਔਰ ਇਹਨਾਂ ਮੁਸ਼ਕਲਾਤਾਂ 'ਚ ਪਾਕਿਸਤਾਨ ਨੇ ਹਮੇਸ਼ਾ ਆਪ ਦੀ ਸ਼ਰਾਰਤ ਕਰਨ ਦੀ ਕੋਸ਼ਿਸ਼ ਕੀਤੀ। ਇਸ ਲਈ ਇੱਥੇ ਭਾਈਚਾਰਕ ਸਾਂਝ, ਅਮਨ ਸ਼ਾਂਤੀ, ਕਾਨੂੰਨ ਨੂੰ ਬਹਾਲ ਰੱਖਣਾ ਸਾਡਾ ਸ਼੍ਰੋਮਣੀ ਅਕਾਲੀ ਦਲ ਦਾ ਮੁੱਢਲਾ ਤੇ ਪਹਿਲਾ ਫਰਜ਼ ਹੈ। ਔਰ ਜੋ ਮੈਂ ਸਮਝਦਾ ਹਾਂ ਡਾਕਟਰ ਚੀਮਾ ਸਾਹਿਬ, ਡਾਕਟਰ ਦਲਜੀਤ ਸਿੰਘ ਚੀਮਾ ਸਾਹਿਬ ਜਿਨ੍ਹਾਂ ਦੀ ਇਹ ਜਨਮ ਭੂਮੀ ਹੈ, ਇਹ ਇਸ ਰੋਲ ਨੂੰ ਸਭ ਤੋਂ ਬਿਹਤਰ ਚੀਕੇ ਦੀ ਗੱਲ ਕਰਦੇ ਕਿਉਂਕਿ ਵੈਸੇ ਉਹਨਾਂ ਦਾ ਸ਼ੀਸ਼ੀ ਨਾਲ ਬੜਾ ਪਿਆਰ। ਇਸ ਲਈ ਆਪਾਂ ਮਾਨ ਸਾਹਿਬ ਦੀ ਤਾਂ ਮੈਂ ਫਿਰ ਉਹਨਾਂ ਦੇ ਨਿਆਣੇ ਨਹੀਂ ਉਹਨਾਂ ਨੂੰ ਸੀਰੀਅਸਲੀ ਲੈਣ ਦੇ।
ਇਹ ਸ਼ੀਸ਼ੀ ਕਰਕੇ ਸਟੇਟਮੈਂਟ ਦਿੱਤੀ ਸੀ?
ਹਾਂਜੀ।
ਇਹ ਸ਼ੀਸ਼ੀ ਕਰਕੇ?
ਮੇਰਾ ਵੀ ਕੋਈ ਪਤਾ ਨਹੀਂ। ਤੁਸੀਂ ਅੱਗੇ ਵੇਖੋ, ਪੰਜਾਬ 'ਚ ਸ਼ਰਾਬ ਦੀ ਸੇਲ ਕਿੰਨੀ ਵੱਧ ਗਈ ਹੈ। ਮਾਨ ਸਾਹਿਬ ਦੀ ਬਦੌਲਤ ਹੀ ਆ। ਸਕੂਲ ਤਾਂ ਖੁੱਲਿਆ ਨਹੀਂ, ਕਾਲਜ ਖੁੱਲਿਆ ਨਹੀਂ। ਅੱਜ ਹੀ ਖਬਰ ਲੱਗੀ ਹੈ ਨਾ, ਕਿਵੇਂ ਡੈੱਡ ਬਾਡੀ ਦੇ ਨਾਲ ਇੱਕ ਪੇਸ਼ੈਂਟ ਪਿਆ ਤੇ ਕਹਿੰਦੇ ਜਿਹੜਾ ਅਸੀਂ ਹੈਲਥ ਦਾ ਇਨਕਲਾਬ ਲਿਆਵਾਂਗੇ। ਦੇਖੋ, ਤੁਸੀਂ ਬਟਾਲਾ ਸ਼ਹਿਰ ਇੱਕ ਬੜਾ ਇੰਪੋਰਟੈਂਟ ਇਤਿਹਾਸਿਕ ਸ਼ਹਿਰ ਹੈ। ਤੁਸੀਂ ਹਾਲਾਤ ਇੱਥੋਂ ਦੇ ਸਕੂਲਾਂ ਦੇ ਵੀ ਜਾਣਦੇ ਹੋ ਬੇਸਿਕ ਅਮੈਨਿਟੀਜ਼ ਦੇ ਵੀ ਜਾਣਦੇ ਹੋ ਔਰ ਹਸਪਤਾਲਾਂ ਦੇ ਵੀ ਜਾਣਦੇ ਹੋ, ਕੋਈ ਬਦਲਾਵ ਹੈ?
ਜੀ,
ਇਸ ਲਈ ਬਦਲਾਵ ਦੇ ਨਾਂ ਤੇ ਲੋਕਾਂ ਨਾਲ ਫਰਾਡ ਕਰਨ ਵਾਲਾ ਚਿਹਰਾ ਭਗਵੰਤ ਮਾਨ ਹੈ ਔਰ ਭਗਵੰਤ ਮਾਨ ਕਦੇ ਵੀ ਨਹੀਂ ਚਾਹੁੰਦਾ ਕਿ ਅਰਵਿੰਦ ਕੇਜਰੀਵਾਲ ਸਾਹਿਬ ਬਾਹਰ ਹੋਣ, ਕਿਉਂਕਿ ਇਹ ਰਲ ਕੇ ਭਾਜਪਾ ਨਾਲ ਖੇਡਦਾ ਔਰ ਮੈਂ ਸਪਸ਼ਟ ਤੌਰ ਤੇ ਕਹਿੰਦਾ ਇਹ ਭਾਜਪਾ ਦਾ ਟਾਊਟ।
ਮਜੀਠੀਆ ਸਾਹਿਬ,
Thank you.
ਉਹਨਾਂ ਨੂੰ ਮੈਂ ਬਟਾਲੇ ਦੇ ਆਪਣੇ ਵੱਲੋਂ, ਸ਼੍ਰੋਮਣੀ ਅਕਾਲੀ ਦਲ ਵੱਲੋਂ, ਆਏ ਹੋਏ ਸਾਰੇ ਸਰਪੰਚ ਸਾਹਿਬਾਨ ਵੱਲੋਂ, ਬਲਾਕ ਸੰਮਤੀ ਮੈਂਬਰ ਸਾਹਿਬਾਨ ਵੱਲੋਂ, ਯੁਵਾ ਮੋਰਚਾ ਵੱਲੋਂ ਔਰ ਸ਼੍ਰੋਮਣੀ ਅਕਾਲੀ ਦਲ ਦੇ ਕਾਰਜਕਰਤਾ ਵੱਲੋਂ ਇਹ ਯਕੀਨ ਦਿਵਾਉਂਦੇ ਹਾਂ ਕਿ ਤੁਹਾਨੂੰ ਬਟਾਲੇ 'ਚ ਭਾਰੀ ਬਹੁਮਤ ਨਾਲ ਜਿਤਾ ਕੇ ਅੱਗੇ ਲੀਡ ਦੇ ਕੇ ਅੱਗੇ ਭੇਜੋ। ਮੈਂ ਪਹਿਲਾਂ।